ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ khabar mere rah di. ਬਠਿੰਡਾ ਦੇ ਕ੍ਰਿਸ਼ਨਾ ਨਗਰ ਦੇ ਵਿੱਚ ਸੀਵਰੇਜ ਦੀ ਸ- ਕਈ ਮਹੀਨਿਆਂ ਤੋਂ ਸਮੱਸਿਆ ਚੱਲਦੀ ਆ ਰਹੀ ਹੈ, ਜਿੱਥੇ ਲੋਕ ਇੰਨੇ ਕੁ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਹਨ। ਉਹਨਾਂ ਨੇ ਡੈਰੀ ਫਾਰਮ ਵਾਲਿਆਂ ਦੇ ਉੱਤੇ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਵੱਲੋਂ ਸੜਕ ਉੱਚੀ ਕਰ ਲਿੱਤੀ ਗਈ ਹੈ ਤੇ ਜਿਸ ਦੇ ਕਰਕੇ ਸੜਕ ਦੇ ਵਿਚਾਲੇ ਪਾਣੀ ਖੜ੍ਹਾ ਰਹਿੰਦਾ ਤੇ ਜਿਹੜਾ ਕਿ ਬਿਮਾਰੀਆਂ ਦਾ ਘਰ ਬਣਿਆ ਹੋਇਆ ਤੇ ਉਹਨਾਂ ਦੇ ਬੱਚੇ ਬਿਮਾਰ ਹੋ ਰਹੇ ਆ। ਤੇ ਨਗਰ ਨਿਗਮ ਦੇ ਅਧਿਕਾਰੀਆਂ ਨੂੰ ਕਈ ਵਾਰ ਉਹਨਾਂ ਨੇ ਸ਼ਿਕਾਇਤ ਵੀ ਕੀਤੀ ਹੈ, ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਐਮਸੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇੱਧਰਲੇ ਏਰੀਏ ਦਾ ਕੋਈ ਵੀ ਐਮਸੀ ਹੀ ਨਹੀਂ ਹੈ। ਦੇਖੋ, ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਆ ਤੇ ਇਹਨਾਂ ਦੀ ਆਖਿਰ ਸਮੱਸਿਆ ਸੁਣੇਗਾ ਕੌਣ? ਸੀਵਰੇਜ ਦੀ ਸਮੱਸਿਆ ਨੂੰ ਦੇਖਦੇ ਹੋਏ ਲੋਕਾਂ ਦੇ ਘਰਾਂ ਦੇ ਵਿੱਚ ਬਿਮਾਰੀਆਂ ਵੰਡੀਆਂ ਜਾ ਰਹੀਆਂ ਨੇ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕ੍ਰਿਸ਼ਨਾ ਨਗਰ ਦੀਆਂ, ਜਿੱਥੇ ਕਿ ਤਿੰਨ ਮਹੀਨਿਆਂ ਤੋਂ ਉੱਪਰ ਹੋ ਚੁੱਕੇ ਲਗਭਗ ਸੀਵਰੇਜ ਦੇ ਪਾਣੀ ਨੂੰ ਖੜ੍ਹਾ ਹੈ, ਲੇਕਿਨ ਕੀ ਹੈ ਉਹਨਾਂ ਦੀ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਆਓ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਹੈ ਲੋਕਾਂ ਦਾ ਇਸ ਮਾਮਲੇ ਦੇ ਬਾਬਤ।
ਕੀ ਨਾਮ ਤੁਹਾਡਾ?
ਗੌਰਵ ਸ਼ਰਮਾ ਮੇਰਾ ਨਾਮ ਹੈ ਜੀ। ਇੱਥੇ ਪਾਣੀ ਦੀ ਬਹੁਤ ਸਮੱਸਿਆ ਇੱਥੇ।
ਕੀ ਮਸਲਾ
ਆਹ ਦੇਖੋ, ਤੁਹਾਡੇ ਪਾਣੀ ਆ ਖੜਾ, ਇਹ ਕਿੰਨੇ ਮਹੀਨੇ ਦਾ ਖੜਾ ਲਗਾਤਾਰ, ਇਹ ਲੰਘਣਾ ਟੱਪਣਾ ਔਖਾ ਹੋਇਆ ਪਿਆ। ਛੋਟੇ ਛੋਟੇ ਬੱਚੇ ਆ ਸਭ ਦੇ ਜੀ, ਕਿਸੇ ਦੇ ਫੁੰਸੀਆਂ ਹੋ ਜਾਂਦੀਆਂ ਨੇ, ਕਿਸੇ ਨੂੰ ਬੁਖਾਰ ਹੋ ਜਾਂਦਾ ਹੈ ਤੇ ਇਹਦੇ ਨਾਲ ਗੰਦੀ ਗੰਦੀ ਬਿਮਾਰੀਆਂ ਲੱਗੀ ਜਾਂਦੀਆਂ ਨੇ।
ਹੂੰ ਹੂੰ
ਘਰੋਂ ਨਿਕਲਣਾ ਔਖਾ ਹੋਇਆ ਪਿਆ।
ਹੂੰ
ਕੰਮ ਤੇ ਜਾਣਾ ਹੁੰਦਾ ਸਾ- ਅਸੀਂ ਉੱਤੋਂ ਦੀ ਜਾਂਦੇ ਹਾਂ, ਇੱਧਰੋਂ ਦੀ ਜਾਣਾ ਔਖਾ ਹੈ।
ਹੂੰ ਹੂੰ, ਨਹੀਂ
ਨਾਲੇ ਤਾਂ ਸਾਨੂੰ ਦੂਰ ਪੈਂਦਾ ਜੀ, ਨਾਲੇ ਟਾਈਮ ਵੇਸਟ ਹੁੰਦਾ ਹੈ। ਸਭ ਤੋਂ ਵੱਡੀ ਗੱਲ ਹੈ ਮੁਸ਼ਕ ਮਾਰਦੀ ਹੈ, ਬਿਮਾਰੀ ਦਾ ਘਰ ਹੈ।
ਇਹਦੇ ਲਈ ਹੂੰ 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 ਇਹਦੇ ਲਈ ਕਿਸੇ ਉੱਚ ਅਧਿਕਾਰੀ ਨੂੰ ਜਾਂ ਐਮਸੀ ਨੂੰ ਕਿਸੇ ਨਾਲ ਗੱਲ
ਬਹੁਤ ਐਸੀ ਸਾਹਿਬ ਨੂੰ ਕਿਹਾ ਸੀ, ਸਾਹਿਬ ਸਾਡੇ ਕੋਲ ਹੀ ਖੜੇ ਆ ਜੀ।
ਹੂੰ
ਇਹਨਾਂ ਨੇ ਵੀ ਇਹ ਕਢਾਉਣ ਦੇ, ਉਸ ਤੋਂ ਬਾਅਦ ਫੇਰ ਦਿੱਕਤ ਆ ਜਾਂਦੀ ਹੈ।
ਨਗਰ ਨਿਗਮ ਦਾ ਕੋਈ ਅਧਿਕਾਰੀ ਇੱਥੇ ਕੋਈ ਅ, ਚੱਕਰ ਲਗਾ ਕੇ ਗਿਆ?
ਕੋਈ ਨਹੀਂ ਚੱਕਰ ਲਗਾਇਆ, ਕੋਈ ਚੱਕਰ ਨਹੀਂ ਲਗਾਇਆ। ਬਹੁਤ ਵਾਰੀ ਕੰਪਲੇਂਟ ਵੀ ਲਿਖਾਤੀ, ਆਨਲਾਈਨ ਵੀ ਕਰਵਾਤੀ, ਉੱਥੇ ਜਾ ਕੇ ਵੀ ਅਸੀਂ ਕਹਿ ਕੇ ਆਏ ਹਾਂ।
ਜੇ ਆਪਾਂ ਮੇਅਰ ਸਾਹਿਬ ਦੀ ਗੱਲ ਕਰੀਏ, ਮੇਅਰ ਸਾਹਿਬ ਇੱਥੇ ਕਿਤੇ ਗੇੜਾ ਮਾਰਿਆ ਕਿਤੇ ਉਹਨਾਂ ਨੇ?
ਮੇਰੇ ਸਾਨੂੰ ਕੋਈ ਗੇੜਾ ਨਹੀਂ ਮਾਰਿਆ ਇੱਥੇ, ਕੋਈ ਵੀ ਨਹੀਂ ਆਇਆ ਇੱਥੇ ਜੀ।
ਚਲੋ।
ਕੀ ਕਹਿਣਾ ਚਾਹੋਗੇ ਜਿਹੜਾ ਇਹ ਤੁਹਾਡੇ
ਸੋਨੂ ਕੁਮਾਰ ਮੇਰਾ ਨਾਮ ਹੈ ਜੀ ਤੇ ਮੈਂ ਸਾਡੀ ਗਲੀ ਦੇਖੋ ਤਿੰਨ ਮਹੀਨੇ ਤੋਂ ਪਾਣੀ ਖੜਿਆ ਹੋਇਆ ਹੈਗਾ ਤੇ ਜਦੋਂ ਅਸੀਂ ਕੰਪਲੇਂਟ ਕਰਦੇ ਹਾਂ ਤਾਂ ਸੀਵਰ ਵਾਲੇ ਆ ਜਾਂਦੇ ਆ, ਕੱਢ ਕੇ ਚਲੇ ਜਾਂਦੇ ਆ, ਅਗਲੇ ਦਿਨ ਫੇਰ ਪਾਣੀ ਭਰ ਜਾਂਦਾ ਹੈਗਾ।
ਤੁਸੀਂ ਕੰਪਲੇਂਟ ਸੀਵਰ ਵਾਲਿਆਂ ਨੂੰ ਕਰਦੇ ਹੋ, ਇੱਥੋਂ ਦਾ ਤੁਹਾਡਾ ਐਮਸੀ ਕਿੰਨਾ ਨੰਬਰ ਵਾਰਡ ਹੈ ਤੁਹਾਡਾ?
ਅਸੀਂ ਐਮਸੀ ਨੂੰ ਵੀ ਕੰਪਲੇਂਟ ਕੀਤੀ ਹੈ। ਉੱਨੀ ਨੰਬਰ ਵਾਰਡ ਹੈ ਜੀ।
ਕੌਣ ਹੈ ਐਮਸੀ ਤੁਹਾਡੇ?
ਗੋਬਿੰਦ ਮਸੀਹ।
ਤੇ ਉਹਦੇ ਨਾਲ ਨਹੀਂ ਕੋਈ ਗੱਲਬਾਤ ਹੋਈ?
ਉਹਨਾਂ ਨੂੰ ਵੀ ਕੰਪਲੇਂਟ ਕੀਤੀ ਆ, ਉਹਨਾਂ ਨੇ ਇੱਕ ਅੱਧੀ ਵਾਰ ਸੀਵਰ ਵਾਲੇ ਭੇਜ ਦਿੰਦੇ ਆ, ਉਹ ਕਰ ਜਾਂਦੇ ਆ ਸਾਫ਼, ਫੇਰ ਅਗਲੇ ਦਿਨ ਦੂਜੇ ਦਿਨ ਫੇਰ ਭਰ ਜਾਂਦਾ ਪਾਣੀ।
ਤੇ ਹੁਣ ਤੁਸੀਂ ਕਹਿ ਰਹੇ ਵੀ ਇਹ ਤਿੰਨ ਮਹੀਨੇ ਦਾ, ਤਿੰਨ ਮਹੀਨੇ ਦੀ ਹੋਈ ਨਹੀਂ ਕੋਈ ਸਫਾਈ ਸਫਾਈ?
ਤਿੰਨ ਮਹੀਨੇ ਦੀ ਕੋਈ ਸਫਾਈ ਨਹੀਂ ਹੋ ਕਰਦੇ ਹੈਗੇ ਆ, ਫੇਰ ਉਵੇਂ ਭਰ ਜਾਂਦਾ, ਸ਼ਾਮ ਸਵੇਰੇ ਕਰਦੇ ਆ, ਸ਼ਾਮ ਨੂੰ ਫੇਰ ਭਰ ਜਾਂਦਾ ਹੈਗਾ।
ਮੇਨ ਪ੍ਰੋਬਲਮ ਕੀ ਹੈ ਇੱਥੋਂ ਦੀ?
ਮੇਨ ਪ੍ਰੋਬਲਮ ਸੀਵਰ ਹੈਗੀ ਆ ਤੇ ਇੱਕ ਆਹ ਗਲੀ ਹੈਗੀ ਆ ਜੀ।
ਗਲੀ ਹੈ।
ਇਹ ਗਲੀ ਵਾਲਿਆਂ ਨੇ ਨਾ ਸਾਰਿਆਂ ਨੇ ਮਿੱਟੀ ਪਾ ਪਾ ਕੇ ਆਪਦੇ ਗੇਟ ਉੱਚੇ ਕਰ ਲਏ ਹੈਗੇ ਆ ਤੇ ਪਾਣੀ ਕਿ- ਕਿਸੇ ਪਾਸੇ ਜਾਂਦਾ ਨਹੀਂ ਹੈਗਾ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਬਸ ਇਹੀ ਮੰਗ ਕਰਦੇ ਹਾਂ ਕਿ ਸਾਡੀ ਗਲੀ ਸਾਫ਼ ਕਰਾਈ ਜਾਵੇ। ਸਾਡੀ ਜਨਾਨੀਆਂ, ਜਵਾਕ ਸਾਰੇ ਘਰ ਦੇ ਅੰਦਰ ਬੰਦ ਹੈਗੇ ਆ ਨਾਲੇ ਬਿਮਾਰ ਹੋਈ ਜਾਂਦੇ ਆ।
ਤੇ ਮੱਛਰ ਵੀ ਹੈ, ਕਾਈ ਜੰਮੀ ਹੈ। ਇਸ ਨੂੰ ਦੇਖ ਕੇ ਤਾਂ ਇਹ ਲੱਗਦਾ ਵੀ ਕਾਫੀ ਪੁਰਾਣਾ ਪਾਣੀ ਹੈ।
ਬਿਲਕੁਲ। ਹਾਂਜੀ ਹਾਂਜੀ, ਇਹ ਬਹੁਤ ਪੁਰਾਣਾ ਹੈਗਾ।
ਤੇ ਬੱਚਿਆਂ ਦੇ ਬਿਮਾਰੀ ਦਾ ਵੀ ਡਰ ਹੈ।
ਬਿਲਕੁਲ, ਬਿਮਾਰ ਹੋਏ ਪਏ ਆ ਬੱਚੇ ਸਾਡੇ।
ਅੱਛਾ ਜੀ, ਚਲੋ ਠੀਕ ਹੈ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ ਜੀ?
ਗੁਰਮੀਤ ਕੌਰ।
ਛੱਡ ਦਿਓ, ਛੱਡ ਦਿਓ। ਆਪਣਾ ਕੀ ਕਾਰਨ ਕੀ ਹੈ ਜਿਹੜਾ ਜਿਹੜਾ ਇੱਥੋਂ ਜਿਹੜਾ ਸੀਵਰੇਜ ਦਾ ਪਾਣੀ ਨਿਕਲਦਾ ਨਹੀਂ, ਕੀ ਕਰਦਾ?
ਇਹ ਸੀਵਰੇਜ ਦਾ ਪਾਣੀ ਜੀ ਉਹਨਾਂ ਨੇ ਗਲੀ ਉੱਚੀ ਆਪਦੀ ਕਰ ਰੱਖੀ ਹੈ।
ਹੂੰ।
ਉਹਨਾਂ ਨੇ ਗਲੀ ਸਾਰੀ ਉੱਥੋਂ ਗਲੀ ਹੈ ਜੀ ਉਹ ਬੰਦ ਕਰਕੇ ਸਾਰਾ ਪਾਣੀ ਇੱਥੇ ਖੜ ਜਾਂਦਾ ਜੀ ਸਾਡੇ ਬਾਹਰ 'ਚ।
ਹਾਂਜੀ, ਕੌਣ ਲੋਕ ਕੌਣ ਆ ਉਹ ਜਿਹੜੇ?
ਉਹ ਨਾ ਉਹਨਾਂ ਦਾ ਨਹੀਂ ਸਾਨੂੰ ਪਤਾ ਜੀ, ਪਸ਼ੂ ਰੱਖੇ ਹੋਏ ਉਹਨਾਂ ਨੇ। ਵੈਸੇ ਚਲੋ ਪਸ਼ੂ ਵੀ ਰੱਖਿਆ ਕੋਈ ਗੱਲ ਨਹੀਂ, ਗਲੀ ਵੀਰ ਜੀ ਸਾਰੀ ਉੱਚੀ ਕਰ ਰੱਖੀ ਹੈ ਮਿੱਟੀ ਪਵਾ ਪਵਾ ਕੇ।
ਹੂੰ।
ਤੇ ਉਹ ਜਾਂ ਤਾਂ ਸਾਡੀ ਵੀ ਸੜਕ ਉਨੀ ਉੱਚੀ ਹੋ ਜਾਏ ਜੀ, ਤੇ ਨਹੀਂ ਤਾਂ ਫਿਰ ਉਹ ਸੜਕ ਮਿੱਟੀ ਚੁਕਵਾ ਦਿਓ।
ਤੁਸੀਂ ਇਹਦੇ ਬਾਰੇ ਕਿਸੇ ਨੂੰ ਕਿਹਾ ਹੈਗਾ?
ਕਿਸੇ ਨੂੰ ਨਹੀਂ ਕਿਹਾ ਜੀ ਅਸੀਂ।
ਕਿਉਂ ਨਹੀਂ ਕਿਹਾ?
ਅਸੀਂ ਕਿਹਾ ਇਹਨਾਂ ਨੂੰ ਫੋਨ ਕਰਦੇ ਸੀਗੇ ਆਪਣੇ ਗੋਬਿੰਦ ਨੂੰ, ਉਹ ਕਹਿ ਦਿੰਦੇ ਤੁਹਾਡਾ ਕੋਈ ਇੱਧਰ ਦਾ ਐਮਸੀ ਹੈ ਨਹੀਂਗਾ। ਸਾਡਾ ਐਮਸੀ ਨਹੀਂ ਕੋਈ, ਦੱਸੋ ਅਸੀਂ ਕਿਹਨੂੰ ਕੋ ਬੁਲਾਈਏ?
ਐਮਸੀ ਹੈ ਹੀ ਨਹੀਂ।
ਕਹੇ ਹੀ ਨਹੀਂ ਸਾਡਾ ਕੋਈ ਐਮਸੀ। ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਦੋਂ ਆ ਜਾਂਦੇ ਨੇ, ਉਹ ਕੋਈ ਇੱਥੇ ਆਉਂਦਾ ਨਹੀਂ ਹੈਗਾ।
ਵੋਟਾਂ ਲੈਣ ਕੌਣ ਆਉਂਦਾ?
ਵੋਟਾਂ ਲੈਣ ਤਾਂ ਸਾਰੇ ਹੀ ਆ ਜਾਂਦੇ ਨੇ, ਵੋਟਾਂ ਲੈਣ ਤਾਂ ਉਹ ਤਾਂ ਸਾਰੇ ਹੱਥ ਬੰਨ੍ਹਦੇ ਨੇ ਆ ਕੇ।
ਜਿਹੜੇ ਕਿਹੜਾ ਉਸ ਉਸ ਵਕਤ ਕਦੇ ਗੱਲ ਕਰੀਏ ਤੁਸੀਂ?
ਹਾਂਜੀ, ਉਦੋਂ ਵਕਤ ਹੁਣ ਉਹ ਕਰਾਂਗੇ ਨਾ ਜੀ, ਹੁਣ ਸਾਡੀਆਂ ਭਾਵੇਂ ਵੋਟਾਂ ਕੱਟੀਆਂ ਜਾਣ।
ਉਸ ਵਕਤ ਕਦੇ ਗੱਲ? ਨਹੀਂ, ਪਹਿਲਾਂ ਜਦੋਂ ਵੋਟਾਂ ਲੈਣ ਆਉਂਦਾ ਸੀ ਉਦੋਂ ਤੁਸੀਂ ਬੋਲੇ ਸੀ ਕੁਛ ਇਸ ਗੱਲ ਬਾਰੇ?
ਬ- ਬਥੇਰਾ ਬੋਲਦੇ ਸੀ ਜੀ ਉਦੋਂ ਵੀ।
ਫਿਰ
ਇਹ ਤਾਂ ਸਾਨੂੰ ਪੰਦਰਾਂ ਸਾਲ ਹੋ ਗਏ ਜੀ, ਇਹ ਸਾ- ਅਸੀਂ ਕੋਈ ਅੱਜ ਦਾ ਨਹੀਂ ਸਾਡਾ, ਇਹ ਪੰਦਰਾਂ ਸਾਲ ਹੋ ਗਏ ਸਾਨੂੰ ਇਹ ਪਾਣੀ 'ਚ ਰਹਿੰਦਿਆਂ ਨੂੰ।
ਤੁਸੀਂ ਪੰਦਰਾਂ ਸਾਲ ਹੋ ਗਏ ਇਸ ਗੱਲ ਨੂੰ ਤੇ, ਅਹ, ਜਰੀ ਜਾਂਦਿਆਂ ਨੂੰ।
ਹਾਂਜੀ, ਜੇ ਡਰਦੇ ਨਹੀਂ ਜੀ ਅਸੀਂ। ਐ ਕਹਿੰਦੇ ਸੀ ਵੀ ਚੱਲ ਆਪੇ ਹੋ ਜਾਊਗਾ ਹੱਲ ਹੋ ਜੂ, ਪਰ ਹੁਣ ਅਸੀਂ ਹਾਂ ਵੋਟਾਂ ਤਾਂ ਦੇਵਾਂਗੇ ਜੀ ਜੇ ਸਾਡਾ ਇਹ ਹੱਲ ਹੋਊ, ਨਹੀਂ ਅਸੀਂ ਵੋਟਾਂ ਸਾਡੀਆਂ ਕੱਟੀਆਂ ਜਾਣ ਭਾਵੇਂ ਭਾਵੇਂ ਸਾਡੀਆਂ ਵੋਟਾਂ ਕੱਟੀਆਂ ਜਾਣ, ਐਤਕੀ ਅਸੀਂ ਵੋਟ ਨਹੀਂ ਦੇਣੀ ਕਿਸੇ ਨੂੰ ਵੀ।
ਵੋਟਾਂ ਤੋਂ ਬਾਅਦ ਕੋਈ ਵੀ ਨਹੀਂ ਆਇਆ ਇੱਥੇ ਜੀ।
ਜੇ ਆਪਾਂ ਗੱਲ ਕਰੀਏ ਮੇਅਰ ਸਾਹਿਬ ਦੀ, ਮੇਅਰ ਸਾਹਿਬ ਬਹੁਤ ਇਸ ਗੱਲ ਨੂੰ ਮਤਲਬ ਜਿਹੜਾ ਹੈਗਾ ਕਾਫੀ ਜਿਹੜਾ ਚਿੰਤਤ ਹੈਗੇ, ਕਾਫੀ ਉਹ ਕੰਮ ਕਰ ਰਹੇ ਹੈਗੇ।
ਨਹੀਂ, ਉਹਨਾਂ ਨੂੰ ਅਸੀਂ ਨਾ- ਉਹਨਾਂ ਨੂੰ ਨਹੀਂ, ਉਹਨਾਂ ਕੰਮ ਕਰਦੇ ਨੇ ਜੀ ਉਹ ਉਹ ਕੰਮ ਕਰਦੇ, ਅਸੀਂ ਨਹੀਂ ਉਹਨਾਂ ਨੂੰ ਬੁਲਾਇਆ ਸੀਗਾ।
ਹਾਂਜੀ,
ਐਵੇਂ ਤੁਹਾਨੂੰ ਕਹੀਏ ਵੀ ਅਸੀਂ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ, ਉਹਨਾਂ ਨੂੰ ਨਹੀਂ ਬੁਲਾਇਆ ਸੀ।
ਤੁਸੀਂ ਉਹਨਾਂ ਨੂੰ ਕਦੇ ਬੁਲਾਇਆ?
ਹੁਣ ਨਹੀਂ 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 ਬੁਲਾਇਆ ਸੀ ਜੀ।
ਦੇਖੋ ਜੀ, ਜਿਹੜਾ ਐਮ ਸੀ ਹੈ ਸਾਡੀ ਦੂਸਰੀ ਵਾਰਡ ਦਾ, ਸਾਡਾ ਹੱਲ ਇਹੀ ਕਰਾਉਂਦਾ ਕਿ ਜਸੋਦਾ ਕੋਈ ਨਹੀਂ ਕਰਾਉਂਦਾ ਇੱਧਰ।
ਠੀਕ
ਕਹਿੰਦੇ ਤਾਂ ਸਾਡੀ ਤੁਹਾਡੀ ਵਾਰਡ ਦਾ ਕੋਈ ਐਮ ਸੀ ਹੈ ਹੀ ਨਹੀਂ।
ਬਸ ਜਿਹਦੇ ਕੋਲੇ ਜਾਂਦੇ ਅਸੀਂ ਕਹਿ ਦਿੰਦੇ ਆ ਜੀ ਤੁਹਾਡਾ ਕੋਈ ਐਮਸੀ ਹੈ ਨਹੀਂਗਾ, ਤੇ ਅਸੀਂ ਕਿਹਨੂੰ ਦੱਸੋ ਕਹੀਏ?
ਠੀਕ।
ਫੇਰ ਵੀ ਵਿਚਾਰੀ ਸਾਡੀ ਇਤਨੀ ਮਦਦ ਕਰ।
ਇਹ ਫੇਰ।
बात इतनी सी है कि कम से कम यहाँ पर तीन महीना हो गया जो सीवर का पानी ब्लॉक है। और ये तो सीवर का समस्या तो है, चलो आज नहीं कल खुल जाएगा, लेकिन आपकी मीडिया के राहें एक चीज़ मैं दिखाना चाहती हूँ। साइड रोकना भाई थोड़ी सी। ये देखिए, ये गली है, वो वो गली आर पार है, आर पार वो गली है, लेकिन वो पता नहीं कौन सा डेयरी वाले हैं, मैं नाम नहीं जानती हूँ। आपकी मीडिया के राय मैं सिफारिश कर रही हूँ, रिक्वेस्ट कर रही हूँ कि ये गली आर पार कराए जाए। देखिए कितनी गली में इन्होंने गोबर मिट्टी कितना ऊंचा कर दिए हैं। कम से कम यहाँ बीमारी का घर तो है, है ना। यदि आपकी मीडिया की राहें ये आवाज़ नगर निगम तक, अब क्या किसका किसका नाम लूँ, यदि यहाँ तक पहुँचता है तो कम से कम देखिए इतना बुरा हाल है कि बच्चों के पैरों में छोटा छोटा छाला हुआ पड़ा है। और मैं भी जब आई हूँ तो मेरे पैर एकदम से बुरा हाल।
चांदी चिट्टी।
हाँ, देखा, मच्छर भी बहुत हैं।
मच्छर भी बहुत है, डेंगू का पता ही क्या है, जब अभी इन कोई।
आपने नगर निगम के लिए अपने एम सी से बात की है किसी से?
मैं अभी बात की हूँ जी, और जैसे आप लोग मैं बताई कि यहाँ मीडिया हम बुला लिए हैं तो जेट की मशीन आ गई है। सीवरमैन तो अपना काम कर ही रहे हैं, लेकिन यहाँ पर क्या है, मशीन का घाटा। यदि जेटिंग मशीन लगती रहे ना तो शायद ये प्रॉब्लम ना आए। दूसरी आपकी मीडिया के राय मैं कहना चाहूँगी कि ये देखिए, साइड को जी, थोड़े साइड को, वो देखिए कि इतनी ऊंची सारी रोड जाली इतनी दूर में लोगों ने बंद कर लिया है सारी। आखिर पानी जाएगा कहाँ से जी?
हाँ, एम सी साहब तो ये बोल रहे हैं अभी भी मशीनों की कोई कमी नहीं है बठिंडा में।
देखो, मशीन के कमी है या नहीं है मुझे नहीं पता, लेकिन मैं ये जानती हूँ कि यहाँ जेटिंग मशीन यदि हफ्ते में दो बारी भी लग जाए ना, नहीं दो बारी एक बारी भी लगा दें तो शायद ये गंदे पानी में लोग ना चले।
जब मीटिंग होती है, आप मीटिंग में एक बात की है?
अ, मीटिंग में देखो, मेरे हस्बैंड विक्रम क्रांति एम सी ने, और मैं तीस साल से समाज का सेवा कर रही हूँ, आगे भी यही उम्मीद रखूँगी, लोगों का प्यार बना रहेगा तो मैं करती रहूँगी। तो पता नहीं कितनी बार हाउस में मीटिंग उठता है, लेकिन कम से कम अफसरों के कान तक हमें लगता है बात पहुँच नहीं रही है।